ਬਾਈ ਜੀ, ਜਿਹੜੀ ਤਾਂ ਅਸੀਂ ਦਵਾਈ ਦਿੰਨੇ ਆ, ਅਸੀਂ ਆਪਦੇ ਲਵੋਂ ਦਿੰਨੇ ਆ, ਉਹ ਤਾਂ ਬਿਲਕੁਲ ਫ੍ਰੀ ਦਿੰਨੇ ਆ ਜੀ। ਸਾਡੀ 1 ਮਹੀਨੇ ਦੀ ਦਵਾਈ ਨਾਲ ਬੱਚਾ ਬਿਲਕੁਲ 9 ਬਰ 9 ਹੋ ਜਾਂਦਾ ਜੀ।
ਨੌਜਵਾਨ ਹੈ ਜਿਹੜਾ ਕਹਿੰਦੇ ਨਸ਼ੇ ਕਰਦਾ ਸੀ ਔਰ ਜਿਹੜਾ ਇੱਥੇ ਬਾਬਾ ਜੀ ਕੋਲੋਂ ਇਹਨਾਂ ਨੇ ਫ੍ਰੀ ਦਵਾਈ ਖਾਧੀ ਹੈ ਤੇ ਠੀਕ ਹੋਇਆ। ਇਹ ਕਿਹੜਾ ਨਸ਼ਾ ਕਰਦੇ ਸੀਗੇ?
ਮੈਂ ਜੀ ਚਿੱਟਾ ਪੀਂਦਾ ਜੀ।
ਕਿੰਨੀ ਦੇਰ ਤੋਂ?
4-5 ਸਾਲਾਂ ਤੋਂ।
ਕਿੰਨਾ ਪੈਸਾ ਮੈਂ ਖਰਾਬ ਕੀਤਾ?
2000-2500 ਡੇਲੀ ਦਾ ਸੀਗਾ ਜੀ।
ਦਿੱਲੀ ਦਾ। ਕਿੱਦਾਂ ਪਤਾ ਲੱਗਾ ਕਿ ਇੱਥੇ ਬਾਬਾ ਜੀ ਦਵਾਈ ਦਿੰਦੇ ਆ?
ਅਸੀਂ ਜੀ ਐਡ ਦੇਖੀ ਸੀਗੀ।
ਤੁਹਾਡਾ ਬੇਟਾ ਹੈ?
ਸਾਡਾ, ਮੇਰਾ ਪੋਤਾ ਜੀ।
ਪੋਤਾ ਹੈ। ਇਹ ਕਦੋਂ ਤੋਂ ਨਸ਼ਾ ਕਰਦਾ ਸੀ, ਤੁਹਾਨੂੰ ਪਤਾ ਲੱਗਾ ਕੁਛ?
ਇਹ ਮੈਨੂੰ ਨਹੀਂ ਪਤਾ ਲੱਗਿਆ।
ਹਾਂ, ਕਦੋਂ ਪਤਾ ਲੱਗਾ?
ਬਹੁਤ ਟਾਈਮ ਬਾਅਦ ਪਤਾ ਲੱਗਿਆ।
ਕਿੰਨਾ ਚਿਰ ਤੁਸੀਂ ਦਵਾਈ ਖਾਧੀ ਕਲਾਈ ਬੇਟੇ ਨੂੰ?
21 ਦਿਨ ਹੋਏ ਆ, 21 ਦਿਨ ਹੋ ਗਏ। 21 ਦਿਨਾਂ 'ਚ ਸਾਨੂੰ ਪੂਰਾ ਪਰਤਿਆਵਾ ਮਿਲ ਗਿਆ।
ਇਹ ਪੈਸਾ ਤਾਂ ਨਹੀਂ ਕੋਈ
ਨਾ, ਪੈਸਾ ਕੋਈ ਨਹੀਂ ਲਿਆ ਜੀ ਸਾਥੋਂ, ਨਹੀਂ ਜੀ।
ਜਿਹੜੀ ਦਵਾਈ ਉਹ ਵੀ?
ਦਵਾਈ ਫ੍ਰੀ।
ਲੱਗਦਾ ਵੀ ਅੱਜ ਜਿੰਦੀ ਹੈ ਜਿਹੜੀ ਹੈ ਠੀਕ ਹੋਇਆ
ਪੂਰਾ ਸੁਰਗ 'ਚ ਪਹੁੰਚਿਆ ਹੋਇਆ ਇਹ।
ਤੇ ਤੁਹਾਨੂੰ ਵੀ ਖੁਸ਼ੀ, ਪਰਿਵਾਰ ਨੂੰ?
ਸਾਨੂੰ ਤਾਂ ਸਾਰੇ ਟੱਬਰ ਨੂੰ ਜੀ, ਅਸੀਂ ਤਾਂ ਧਰ ਧਰ ਭੁੱਲਣ ਲੱਗ ਜਾਂਗੇ।
YouTube ਤੇ ਅੱਜਕੱਲ ਬਹੁਤ ਚੱਲਦਾ ਜੀ, ਨਾਂ ਦਿੰਦੇ ਮੈਂ ਦਵਾਈ ਦਿੰਦਾ, ਪੈਸਾ ਵੀ ਬਹੁਤ ਬਟੋਰਦੇ ਨੇ, ਬੱਚਾ ਨਸ਼ਾ ਵੀ ਨਹੀਂ ਛੱਡਦਾ, ਲੇਕਿਨ ਬਾਬਾ ਜੀ ਨੇ ਕੋਈ ਕੁਛ ਨਹੀਂ ਲਿਆ।
ਨਾ, ਕੁਛ ਨਹੀਂ ਲਿਆ।
ਹਾਂ, ਤੇ ਬੱਚਾ ਵੀ ਠੀਕ ਹੈ?
ਬੱਚਾ ਵੀ ਠੀਕ ਆ ਸਾਡਾ, ਕੁਛ ਲਿਆ ਵੀ ਨਹੀਂ।
ਸਾਡੀਆਂ ਮਾਵਾਂ ਦੇ ਜਦੋਂ ਹੰਝੂ ਨੇ ਸਾਤੋਂ ਨਹੀਂ ਦੇਖੇ ਜਾਂਦੇ ਰੋਂਦੀਆਂ ਦੇ, ਜਦੋਂ ਫਿਰ ਇਹ ਖੁਸ਼ ਹੁੰਦੀਆਂ ਨੇ, ਇਹਨਾਂ ਦੇ ਜਿਹੜੇ ਹੰਝੂ ਨੇ ਇਹ ਖੁਸ਼ੀ ਦੇ ਨੇ।
ਤੁਸੀਂ ਕਹਿੰਦੇ ਦਵਾਈ ਫ੍ਰੀ ਦਿੰਦੇ ਆ, ਆਪਣੇ ਕੋਲੋਂ ਦਿੰਦੇ ਆ। ਕੁਝ ਦਵਾਈਆਂ ਜਿਹੜੀਆਂ ਤੁਸੀਂ ਦੱਸਦੇ ਹੋ ਮੁੱਲ ਲੈਣੀਆਂ, ਉਹ ਜਿਹੜਾ ਬੱਚਾ ਆਪ ਲੈ ਕੇ ਆਏਗਾ ਜਿਹੜਾ ਨਸ਼ਾ ਕਰਦਾ, ਜਾਂ ਮਤਲਬ ਉਹ ਤੁਹਾਡੇ ਵੱਲੋਂ ਕੀਤੇ ਜਾਂਦੇ?
ਬਾਈ ਜੀ, ਜਿਹੜੀ ਦਵਾਈ ਅਸੀਂ ਨਸ਼ਾ ਛੱਡਣ ਦੀ ਦਿੰਨੇ ਆ, ਬਿਲਕੁਲ ਫ੍ਰੀ ਦਿੰਨੇ ਆ ਜੀ। ਜਿਹੜੀਆਂ ਭਸਮਾਂ ਅਸੀਂ ਲਿਖ ਕੇ ਦੇਵਾਂਗੇ, ਜਿਹਦੇ ਨਾਲ ਉਹਨੂੰ ਬ੍ਰੇਨ ਨੂੰ ਸ਼ਕਤੀ ਮਿਲਣੀ ਹੈ, ਉਹਦਾ ਬਲੱਡ ਚੇਂਜ ਹੋਣਾ ਹੈ, ਉਹ ਭਸਮਾਂ ਅਸੀਂ ਲਿਖ ਕੇ ਦਿੰਨੇ ਆ, ਅਗਲਾ ਲੈ ਕੇ ਆਉਂਦਾ, ਅਸੀਂ ਅੱਗ ਤੇ ਮਾਰ ਕੇ ਬਣਾ ਕੇ ਦੇ ਦਿੰਨੇ ਆ। ਸਾਡੀ ਮੈਡੀਸਨ ਹੈ ਉਹ 1 ਮਹੀਨੇ ਦੀ ਹੈ। ਜਿਹੜੇ ਬੱਚੇ ਦੇਸਾਂ ਵਿਦੇਸਾਂ ਦੇ ਵਿੱਚ ਬੈਠੇ ਨੇ, ਉਹ ਨਹੀਂ ਆ ਕੇ ਲਿਜਾ ਸਕਦੇ ਦਵਾਈ, ਉਹ ਸਾਨੂੰ ਐਡਰੈਸ ਸੈਂਡ ਕਰਨ। ਪਹਿਲਾਂ ਸਾਡਾ ਨੰਬਰ ਤੇ ਕਾਲ ਕਰਕੇ ਆਉਣਾ ਹੈ, ਨੰਬਰ ਤੇ ਕਾਲ ਕਰੇ ਤੋਂ ਬਿਨਾਂ ਨਹੀਂ ਆਉਣਾ। ਸਾਡਾ ਮੋਬਾਈਲ ਨੰਬਰ 90418 69655 ਹੈ ਜੀ। ਸਾਡਾ ਮਿਲਣ ਦਾ ਸਮਾਂ ਦਿਓਲ ਮੈਰਿਜ ਪੈਲਸ, ਪਿੰਡ ਕੱਟੂ ਵਾਲੀਆਂ।
ਪੰਜ ਆਬਾਂ ਵਾਲੀ ਧਰਤੀ ਪੰਜਾਬ, ਜਿਹਨੂੰ ਛੇਵੇਂ ਦਰਿਆ ਦਾ ਘੁਣ ਲੱਗ ਗਿਆ, ਉਹ ਦਰਿਆ ਹੈ ਨਸ਼ਿਆਂ ਦਾ। ਅੱਜ ਦਾ ਨੌਜਵਾਨ ਹਰ ਆਪਣੇ ਸੰਸਕਾਰ ਭੁੱਲ ਕੇ ਨਸ਼ਿਆਂ ਵੱਲ ਗ੍ਰਸਤ ਹੁੰਦਾ ਜਾ ਰਿਹਾ ਹੈ। ਭਾਵੇਂ ਸਰਕਾਰਾਂ ਲੱਖ ਕੋਸ਼ਿਸ਼ ਕਰਦੀਆਂ ਨੇ, ਕੁਝ ਲੋਕ ਇਹੋ ਜਿਹੇ ਨੇ ਜਿਹਨਾਂ ਨੂੰ ਇਹ ਚਿੰਤਾ ਹੈ ਆਪਣੇ ਪੰਜਾਬ ਦੀ, ਆਪਣੀ ਨੌਜਵਾਨੀ ਦੀ, ਕਿ ਉਹਨਾਂ ਨੂੰ ਕਿਵੇਂ ਇਸ ਚੀਜ਼ ਤੋਂ ਬਾਹਰ ਕੱਢਿਆ ਜਾਵੇ। ਇਹੋ ਜਿਹੇ ਇੱਕ ਮਹਾਂਪੁਰਸ਼ ਸਾਡੇ ਨਾਲ ਨੇ ਜਿਹੜੇ ਕਿ ਇਲਾਜ ਕਰਦੇ ਨੇ ਨਸ਼ਾ ਛਡਾਉਣ ਦਾ, ਔਰ ਉਹ ਵੀ ਫ੍ਰੀ। ਕੀ ਕਰਨਾ ਪੈਂਦਾ ਹੈ? ਇੱਕ ਛੋਟੀ ਜਿਹੀ ਸੇਵਾ ਕਰਨੀ ਪੈਂਦੀ ਹੈ। ਉਹ ਸੇਵਾ ਤੋਂ ਬਾਅਦ ਜਦੋਂ ਤੁਸੀਂ ਆਪਣੇ ਨਸ਼ੇ ਨੂੰ ਤਿਆਗਣ ਦੀ ਕੋਸ਼ਿਸ਼ ਕਰੋਗੇ ਜਾਂ ਦਵਾਈ ਖਾਓਗੇ ਤੇ ਤੁਸੀਂ ਆਟੋਮੈਟਿਕਲੀ ਆਪਣਾ ਨਸ਼ਾ ਛੱਡ ਜਾਵੋਗੇ। ਪਰ ਉਹਦੇ ਲਈ ਕਰਨਾ ਕੀ ਪਵੇਗਾ, ਕਿਵੇਂ ਨਸ਼ਾ ਛੱਡਿਆ ਜਾਵੇਗਾ, ਸੋ ਗੱਲਬਾਤ ਕਰਦੇ ਨੇ। ਸਾਡੇ ਨਾਲ ਹੈ ਦਿਓਲ ਸਾਹਿਬ। ਦਿਓਲ ਸਾਹਿਬ, ਬਾਬਾ ਜੀ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੁਹਾਨੂੰ ਨਿੱਘੀ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਤੁਹਾਡੇ ਚੈਨਲ ਨੂੰ ਲੱਖ ਲੱਖ ਮੁਬਾਰਕਾਂ। ਜਿਹੜੇ ਬੱਚੇ ਨਰਕ ਦੀ ਜ਼ਿੰਦਗੀ ਦੇ ਵਿੱਚੋਂ ਬਾਹਰ ਆ ਰਹੇ ਨੇ, ਉਹਨਾਂ ਨੂੰ ਤੁਸੀਂ ਸਾਰੀ ਸੰਗਤ ਦੇ ਰੂਬਰੂ ਕਰਾਉਂਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੇਰੇ ਵੀਰ ਭਰਾਵਾਂ ਦਾ ਦਿਲੋਂ ਸਤਿਕਾਰ।
ਤੁਸੀਂ ਜਿਹੜਾ ਨਸ਼ਾ ਛਡਾਉਣ ਦੀ ਦਵਾਈ ਦਿੰਦੇ ਹੋ, ਬਿਲਕੁਲ ਸੁਣਿਆ ਫ੍ਰੀ ਦਿੰਦੇ ਹੋ। ਕੀ ਵਿਧੀ ਹੈ ਉਹਦੀ, ਕਿਵੇਂ ਤੁਸੀਂ ਬੱਚੇ ਨੂੰ ਨਸ਼ਾ ਛਡਾਉਣ ਤੋਂ ਪ੍ਰੇਰਿਤ ਕਰਦੇ ਵੀ ਭਾਈ ਨਸ਼ਾ ਛੱਡ ਤੇ ਆਪਣਾ ਪਰਿਵਾਰ ਬਚਾ?
ਇਹ ਬਾਈ ਜੀ ਇਦਾਂ ਦੀ ਗੱਲ ਹੈ, ਅਸੀਂ ਛੋਟੇ ਹੁੰਦੇ ਬਚਪਨ ਤੋਂ ਗਊਆਂ ਦੀ ਸੇਵਾ ਕਰਦੇ ਹਾਂ। ਸਾਡੇ ਤੇ ਗੁਰੂ ਮਹਾਰਾਜ ਦੀ ਬਹੁਤ ਵੱਡੀ ਅਪਾਰ ਕਿਰਪਾ ਹੈ। ਸਾਡੇ ਦੇ ਕਾਰੋਬਾਰ ਬੁਲੰਦੀਆਂ ਛੂੰਹਦੇ ਨੇ, ਸਾਡੇ ਬਾਹਰ ਕਾਰੋਬਾਰ ਨੇ। ਗੁਰੂ ਮਹਾਰਾਜ ਦੀ ਬਹੁਤ ਵੱਡੀ ਬਖਸ਼ਿਸ਼ ਹੈ ਸੱਚੇ ਪਾਤਸ਼ਾਹ ਦੀ। ਪਰਿਵਾਰ ਦੇ ਵਿੱਚ ਤੰਦਰੁਸਤੀ ਅਸੀਂ ਧਰ ਧਰ ਭੁੱਲਦੇ ਹਾਂ। ਜਦੋਂ ਵੀ ਅਸੀਂ ਗਊਆਂ ਦੀ ਸੇਵਾ ਕਰਦੇ, ਸਾਨੂੰ ਇੱਕ ਮਹਾਂਪੁਰਸ਼ ਮਿਲੇ, ਉਹ ਕਹਿੰਦੇ ਬੇਟਾ ਵੀ ਤੁਸੀਂ ਜਿਹੜਾ ਆਹ ਮੌਤ ਦਾ ਵਹਿਣ ਵਹੀ ਜਾਂਦਾ ਪੰਜਾਬ ਦੇ ਵਿੱਚ, ਉਹਨੂੰ ਤੁਸੀਂ ਉਹਦੇ ਵਾਸਤੇ ਅਸੀਂ ਤੁਹਾਨੂੰ ਜਿਹੜਾ ਹੈਗਾ ਅਸ਼ੀਰਵਾਦ ਦਿੰਦੇ ਹਾਂ ਵੀ ਤੁਸੀਂ ਗਊਆਂ ਦੀ ਸੇਵਾ ਦੇ ਨਾਲ ਨਾਲ ਜਿਹੜੇ ਨਸ਼ੇ ਕਰਦੇ ਨੇ ਬੱਚੇ, ਜਿਵੇਂ ਕਿ ਚਿੱਟੇ ਦਾ ਹੋ ਗਿਆ, ਸਮੈਕ ਦਾ ਹੋ ਗਿਆ, ਭੁੱਕੀ ਦਾ ਹੋ ਗਿਆ, ਅਫੀਮ ਦਾ ਹੋ ਗਿਆ, ਗੋਲੀਆਂ ਦਾ ਹੋ ਗਿਆ, ਗਾਂਜੇ ਦਾ ਹੋ ਗਿਆ, ਸ਼ਰਾਬ ਦਾ ਹੋ ਗਿਆ, ਜਾਂ ਫੋਰਨ ਦੇ ਵਿੱਚ ਆਈਸ ਦਾ ਨਸ਼ਾ ਚੱਲਦਾ, ਜਿਵੇਂ ਕਿ America, Canada, England, France, Australia, German, ਬਾਹਰ ਬੱਚੇ ਉਰੋਂ ਵਗ ਜਾਂਦੇ ਐ। ਉਹ ਇਕੱਲੇ ਜਾ ਕੇ ਜਦੋਂ ਉੱਥੇ ਸਟ੍ਰੈਸ ਵਗ ਜਾਂਦੇ, ਸਟ੍ਰੈਸ 'ਚ ਹੋ ਜਾਂਦੇ ਆ ਬੱਚੇ, ਤਾਂ ਉਹ ਨਸ਼ੇ ਦਾ ਸਹਾਰਾ ਲੈਂਦੇ ਐ। ਦੇਖੋ ਜੀ, ਇੱਕ ਮਾਂ ਪਿਓ ਆਪਦੇ ਬੱਚੇ ਨੂੰ ਦਿਲੋਂ ਪਿਆਰ ਕਰਦਾ ਹੈ, ਆਪਦੇ ਸਰੀਰ ਨਾਲੋਂ ਵੱਧ ਪਿਆਰ ਬੱਚੇ ਨੂੰ ਦਿੰਦਾ ਹੈ ਮਾਂ ਪਿਓ। ਉਹਦਾ ਇੱਕ ਸੁਪਨਾ ਹੁੰਦਾ ਵੀ ਮੇਰਾ ਬੱਚਾ ਵੱਡਾ ਹੋਇਆ, ਵੱਡਾ ਹੋ ਕੇ ਮੇਰਾ ਬੱਚਾ ਜਿਹੜਾ ਉਹ ਸਾਨੂੰ ਸੁੱਖ ਦਾ ਸਾਹ ਦਵਾਊਗਾ, ਸਾਡੇ ਬਰਾਬਰ ਦਾ ਹਿੱਸੇਦਾਰ ਬਣੂਗਾ, ਸਾਡੇ ਬਰਾਬਰ ਦੇ ਜਿਹੜੇ ਹੈਗੇ ਨੇ ਪਰਿਵਾਰ ਦੇ ਵਿੱਚੋਂ ਉਹਨਾਂ ਨੇ ਕਬੀਲਦਾਰੀ ਦਾ ਬੋਝ ਉਠਾਉਣਾ ਹੈ। ਪਰ ਕੀ ਹੁੰਦਾ ਜੀ, ਕਿਤੇ ਕਿਤੇ ਮਾੜੀ ਸੰਗਤ ਦੇ ਵਿੱਚ ਉਹ ਲੜ ਲੱਗ ਕੇ ਤੇ ਨਸ਼ਿਆਂ ਦੇ ਵਿੱਚ ਪੈ ਜਾਂਦਾ ਹੈ। ਨਸ਼ਿਆਂ ਦੇ ਪੈਣ ਦਾ ਕਾਰਨ ਕੀ ਹੈ ਜੀ? ਜਦੋਂ ਬੱਚਾ ਸਟ੍ਰੈਸ 'ਚ ਜਾਂਦਾ, ਉਦੋਂ ਨਸ਼ਿਆਂ ਦੇ ਵਿੱਚ ਪੈ ਜਾਂਦਾ, ਆਪਾਂ ਨੂੰ ਪਤਾ ਨਹੀਂ ਲੱਗਦਾ। ਉਹ ਕਦੇ ਕਦਾਈ ਸਟ੍ਰੈਸ ਤੋਂ ਬਾਹਰ ਆਉਣ ਦੀ ਬਜਾਏ ਨਸ਼ਿਆਂ ਦੇ ਵਿੱਚ ਇੰਨਾ ਧੱਸ ਜਾਂਦਾ ਹੈ ਵੀ ਉਹ ਨਸ਼ਿਆਂ ਦੀ ਦਲਦਲ ਦੇ ਵਿੱਚ ਬਣ ਕੇ ਰਹਿ ਜਾਂਦਾ। ਨਾ ਉਹਨੂੰ ਭੈਣ, ਨਾ ਭਰਾ, ਨਾ ਮਾਂ, ਨਾ ਪਿਓ, ਨਾ ਆਪਦਾ ਸਾਕ ਸੰਬੰਧੀ, ਨਾ ਰਿਸ਼ਤਾ, ਉਹਨੂੰ ਬਿਲਕੁਲ ਪਤਾ ਨਹੀਂ ਲੱਗਦਾ ਜੀ ਵੀ ਅਸੀਂ ਕੀ ਕਰਨਾ ਹੈ, ਕੀ ਨਹੀਂ ਕਰਨਾ।
ਪਰ ਮਹਾਂਪੁਰਸ਼ੋ, ਇੱਕ ਪਰਮਾਤਮਾ ਦਾ ਜਰੀਆ ਬਣਿਆ। ਜਦੋਂ ਕੋਈ ਗਲਤ ਰਾਹ ਦੇ ਉੱਤੇ ਭਟਕ ਜਾਂਦਾ ਹੈ, ਕੋਈ ਵੀ ਇਨਸਾਨ ਗਲਤ ਰਾਹ ਦੇ ਉੱਤੇ ਭਟਕ ਜਾਂਦਾ ਹੈ, ਤਾਂ ਉਹਨੂੰ ਪਰਮਾਤਮਾ ਹੀ ਕੱਢ ਸਕਦਾ, ਪਰਮਾਤਮਾ ਤੋਂ ਸਿਵਾ ਕੱਢ ਨਹੀਂ ਸਕਦਾ। ਅਸੀਂ ਚਾਹੁੰਦੇ ਹਾਂ ਜਿਹੜਾ ਵੀ ਬੱਚਾ ਸਟ੍ਰੈਸ ਦੇ ਵਿੱਚ ਵਗ ਗਿਆ ਜਾਂ ਉਹ ਤੋਂ ਗਲਤੀ ਹੋ ਗਈ, ਜਾਣੇ ਅਣਜਾਣੇ ਦੇ ਵਿੱਚ ਗਲਤੀ ਹੋ ਜਾਂਦੀ ਹੈ ਬੱਚੇ ਤੋਂ, ਉਹਨੂੰ ਇੱਕ ਵਾਰ ਸਾਡੇ ਲਵੇ ਆਵੇ। ਸਾਡਾ ਜਿਹੜਾ ਮਿਲਣ ਦਾ ਸਮਾਂ ਸਵੇਰੇ 8 ਵਜੇ ਤੋਂ ਲੈ ਕੇ 2 ਵਜੇ ਤੱਕ ਹੈ। ਅਸੀਂ ਦਿਓਲ ਮੈਰਿਜ ਪੈਲਸ ਪਿੰਡ ਬਾਲੀਆਂ ਦਵਾਈ ਦਿੰਦੇ ਹਾਂ। ਆਉਣ ਤੋਂ ਪਹਿਲਾਂ ਉਹਨੇ ਕੀ ਕਰਨਾ ਹੈ? ਗੁਰੂ ਘਰ ਮੱਥਾ ਟੇਕ ਕੇ ਆਉਣਾ ਜੀ, ਗਊਆਂ ਵਾਸਤੇ ਕੁਛ ਨਾ ਕੁਛ ਲੈ ਕੇ ਆਉਣਾ ਹੈ। ਅਸੀਂ ਸਿਰਫ ਇਨਸਾਨ ਨੂੰ ਕਹਿੰਦੇ ਹਾਂ ਵੀ ਜਦੋਂ ਤੁਹਾਡੀ ਜ਼ਿੰਦਗੀ ਨਵੇਂ ਸਿਰੋਂ ਸਟਾਰਟ ਹੋਣੀ ਹੈ ਤਾਂ ਤੁਸੀਂ ਬੱਚੋ ਗਊਆਂ ਦੀ ਸੇਵਾ ਜ਼ਰੂਰ ਕਰਨੀ ਹੈ। ਜਿਹੜੇ ਬੱਚੇ ਹੁਣ ਤੁਸੀਂ ਦੇਖਿਆ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬੱਚੇ ਠੀਕ ਹੁੰਦੇ ਨੇ, ਆਪਦੀ ਨਵੀਂ ਜ਼ਿੰਦਗੀ ਕੱਢਦੇ ਨੇ। ਜਿਹੜੇ ਐਂ ਕਹਿੰਦੇ ਨੇ ਮਾਂ ਪਿਓ ਵੀ ਸਵੇਰ ਫੇਰ ਹੁੰਦੀ ਆ, ਸਵੇਰ ਚੜ੍ਹਦੀ ਨੂੰ ਸਾਡਾ ਬੱਚਾ ਨਸ਼ਾ ਜਿਹੜਾ ਮੰਗਦਾ ਹੈ, ਅਸੀਂ ਨਾ ਮਰਦਿਆਂ ਤਾਂ ਨਾ ਜਿਉਂਦਿਆਂ ਚਾਂ। ਕਈ ਮਾਵਾਂ ਤਾਂ ਇਹ ਵੀ ਕਹਿੰਦੀਆਂ ਨੇ ਵੀ ਪਰਮਾਤਮਾ ਸਾਨੂੰ ਮੌਤ ਦੇ ਦੇ, ਸਾਡਾ ਬੱਚਾ ਸਾਨੂੰ ਇੰਨਾ ਤੰਗ ਪਰੇਸ਼ਾਨ ਕਰਦਾ ਹੈ। ਉੱਥੋਂ ਫਿਰ ਮਹਾਂਪੁਰਸ਼ੋ ਦੁੱਖ ਹੁੰਦਾ ਹੈ, ਆਪਦੇ ਆਪ ਨੂੰ ਦਿਲ ਝੰਜੋੜੀਂਦਾ ਹੈ ਵੀ ਪਰਿਵਾਰ ਸਿਉਣੇ ਵਰਗਾ ਪਰਿਵਾਰ, ਆਪਦਾ ਹੱਸਦਾ ਖੇਡਦਾ ਪਰਿਵਾਰ, ਇੱਕ ਨਸ਼ੇ ਨੇ ਸਾਰੇ ਪਰਿਵਾਰ ਦੀ ਮੱਤ ਮਾਰੀ ਪਈ ਹੈ। ਜਦੋਂ ਫਿਰ ਉਰੇ ਗਊ ਮਾਤਾ ਦਾ ਆਸ਼ੀਰਵਾਦ ਨਾਲ ਬੰਦਾ ਆ ਕੇ ਜੁੜਦਾ ਹੈ ਜੀ, ਉਰੇ ਗਊਆਂ ਦੀ ਸੇਵਾ ਕਰਦਾ ਹੈ, ਤਾਂ ਉਹਦੇ ਉੱਤੇ ਪਰਿਵਾਰ ਦੇ ਵਿੱਚ ਕੋਈ ਨਸ਼ਾ ਨਹੀਂ ਰਹਿੰਦਾ ਜੀ। ਗੁਰੂ ਮਹਾਰਾਜ ਦੀ ਐਡੀ ਕਿਰਪਾ ਹੋ ਜਾਂਦੀ ਹੈ। ਜਿਹੜੇ ਬੱਚੇ ਚਿੱਟੇ ਦਾ ਨਸ਼ਾ ਕਰਦੇ ਨੇ, ਉਹਨਾਂ ਨੂੰ ਕਾਲਾ ਪੀਲੀਆ ਹੋ ਜਾਂਦਾ ਜੀ। ਜਦੋਂ ਉਹ ਦਵਾਈ ਲੈ ਕੇ ਜਾਂਦੇ ਨੇ, ਸਾਡੇ ਲਵੇ ਦੁਬਾਰਾ ਸਾਡਾ ਧੰਨਵਾਦ ਕਰਨ ਆਉਂਦੇ ਨੇ, ਗਊ ਮਾਤਾ ਦੀ ਸੇਵਾ ਕਰਨ ਆਉਂਦੇ ਨੇ, ਤਾਂ ਉਹ ਬੱਚੇ ਸਾਡੇ ਪਹਿਚਾਣ 'ਚ ਨਹੀਂ ਆਉਂਦੇ ਜੀ। ਉਹਨਾਂ ਨੂੰ ਬਿਲਕੁਲ ਤੋੜ ਨਹੀਂ ਲੱਗਦੀ ਜੀ। ਉਹਨਾਂ ਦਾ ਜਿਹੜਾ ਮੁੱਢਲੀ ਸਿਹਤ ਹੈ, ਉਹ ਇੰਨੀ ਵਧੀਆ ਹੋ ਜਾਂਦੀ ਹੁੰਦੀ ਹੈ ਵੀ ਸਾਡੇ ਬੱਚੇ ਉਹ ਪਛਾਣ 'ਚ ਨਹੀਂ ਆਉਂਦੇ। ਇਹ ਸਾਰੀ ਅਪਾਰ ਕਿਰਪਾ ਗਊ ਮਾਤਾ ਦੀ ਹੈ ਜੀ। ਗੁਰੂ ਮਹਾਰਾਜ ਦੀ ਐਸੀ ਕਿਰਪਾ ਹੁੰਦੀ ਹੈ ਜੀ ਵੀ ਜਦੋਂ ਬੱਚਾ ਸਾਡੇ ਲਵੇ ਦਵਾਈ ਲੈਣ ਆਉਂਦਾ ਹੈ, ਉਹਨੂੰ ਪਹਿਲੇ 12 ਦਿਨਾਂ ਦੇ ਵਿੱਚ ਫਰਕ ਪੈਣਾ ਸ਼ੁਰੂ ਹੋ ਜਾਂਦਾ ਜੀ। ਸਾਡੀ 1 ਮਹੀਨੇ ਦੀ ਦਵਾਈ ਨਾਲ ਬੱਚਾ ਬਿਲਕੁਲ ਨੌ ਬਰ ਨੌ ਹੋ ਜਾਂਦਾ ਜੀ। ਉਹਨੂੰ ਦੁਬਾਰਾ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਮੌਕਾ ਨਹੀਂ ਮਿਲਦਾ ਜੀ ਵੀ ਜਿਹਦੇ 'ਚ ਉਹ ਬੱਚਾ ਗਲਤੀ ਕਰੇ। ਗਲਤੀ ਦੇਖੋ ਇਨਸਾਨ ਤੋਂ ਹੋ ਜਾਂਦੀ ਹੈ ਜੀ, ਇਨਸਾਨ ਗਲਤੀਆਂ ਦਾ ਪੁਤਲਾ ਹੈ, ਪਰ ਸੱਚੇ ਪਾਤਸ਼ਾਹ ਪ੍ਰਮਾਤਮਾ ਗਊ ਮਾਤਾ ਗਲਤੀ ਸੁਧਾਰਨ ਦਾ ਹਰੇਕ ਇਨਸਾਨ ਨੂੰ ਇੱਕ ਵਾਰ ਮੌਕਾ ਦਿੰਦੀ ਹੈ ਜੀ।
ਸੋ ਸਾਡੇ ਨਾਲ ਇੱਕ ਨੌਜਵਾਨ ਹੈ ਜਿਹੜਾ ਕਹਿੰਦੇ ਨਸ਼ੇ ਕਰਦਾ ਸੀ ਔਰ ਜਿਹੜਾ ਇੱਥੇ ਬਾਬਾ ਜੀ ਕੋਲੋਂ ਇਹਨਾਂ ਨੇ ਫ੍ਰੀ ਦਵਾਈ ਖਾਧੀ ਹੈ ਤੇ ਠੀਕ ਹੋਇਆ। ਆਪਾਂ ਜਾਣਦੇ ਹਾਂ ਵੀ ਇਹ ਬੰਦਾ ਕਦੋਂ ਤੋਂ ਨਸ਼ਾ ਕਰਦਾ ਸੀ, ਕਿਹੜਾ ਨਸ਼ਾ। ਭਾਜੀ, ਕੀ ਨਾਂ ਤੁਹਾਡਾ ਸਭ ਤੋਂ ਪਹਿਲਾਂ?
ਮੇਰਾ ਨਾਮ ਪਰਮਿੰਦਰ ਹੈ ਜੀ।
ਪਰਮਿੰਦਰ।
ਹਾਂਜੀ।
ਕਿੱਥੋਂ ਰਹਿਣ ਵਾਲੇ ਹੋ?
ਸੈਣਾ ਪਿੰਡ ਹੈ।
ਸੈਣਾ ਪਿੰਡ ਤੋਂ।
ਹਾਂਜੀ।
ਇਹ ਕਿਹੜਾ ਨਸ਼ਾ ਕਰਦੇ ਸੀਗੇ?
ਮੈਂ ਜੀ ਚਿੱਟਾ ਪੀਂਦਾ ਜੀ।
ਕਿੰਨੀ ਦੇਰ ਤੋਂ?
4-5 ਸਾਲਾਂ ਤੋਂ।
ਕਿੰਨਾ ਪੈਸਾ ਮੈਂ ਖਰਾਬ ਕੀਤਾ?
2000, 2500 ਡੇਲੀ ਦਾ ਸੀਗਾ ਜੀ।
ਡੇਲੀ ਦਾ?
ਹਾਂਜੀ, ਡੇਲੀ ਦਾ।
ਤੇ ਬਾਬਾ ਜੀ ਦਾ ਤੁਹਾਡਾ ਕਿੱਦਾਂ ਪਤਾ ਲੱਗਾ ਕਿ ਇੱਥੇ ਬਾਬਾ ਜੀ ਦਵਾਈ ਦਿੰਦੇ ਆ ਤੇ ਨਸ਼ਾ ਜਿਹੜਾ ਛੱਡਿਆ ਜਾਂਦਾ ਆ? ਕਿੱਦਾਂ ਪਤਾ ਲੱਗਾ ਸੀ ਪਹਿਲਾਂ ਤਾਂ?
ਅਸੀਂ ਜੀ ਐਡ ਦੇਖੀ ਸੀਗੀ। ਅੱਛਾ ਜੀ। ਤੇ ਬਾਕੀ ਜੀ ਵੀ ਜਦੋਂ ਰੱਬ ਬਾਂਹ ਫੜਦਾ ਗਾ ਜੀ, ਉਦੋਂ ਆਪਣੇ ਆਪ ਹੀ ਬੰਦਾ ਆ ਜਾਂਦਾ।
ਅੱਛਾ। ਤੇ ਬਾਬਾ ਜੀ ਕੋਲ ਜਦੋਂ ਗਏ ਤੇ ਨਸ਼ਾ ਛੱਡਣ ਦੀ ਗੱਲ ਤੁਸੀਂ ਕੀਤੀ ਤੇ ਬਾਬਾ ਜੀ ਉਹਨਾਂ ਨੇ ਤੁਹਾਨੂੰ ਸੇਵਾ ਦੱਸੀ, ਉਹ ਕੀਤੀ ਸੇਵਾ ਪਹਿਲਾਂ ਸ਼ੁਰੂਆਤ 'ਚ ਉਹ ਸੇਵਾ ਕੀਤੀ ਸੀ, ਕਿਹੜੀ ਸੇਵਾ ਸੀ?
ਹਾਂਜੀ ਹਾਂਜੀ, ਬਿਲਕੁਲ ਜੀ, ਗਊ ਮਾਤਾ ਦੀ ਸੇਵਾ ਕੀਤੀ।
ਅੱਛਾ।
ਹਾਂਜੀ, ਅਤੇ ਬਾਕੀ ਜਿਵੇਂ ਸਾਨੂੰ।
ਬਾਬਾ ਜੀ ਉਹਨਾਂ ਕੋਲ ਪੈਸਾ ਵੀ ਲਿਆ ਉੱਦਾਂ ਵੈਸੇ ਤੁਹਾਡੇ ਕੋਲੋਂ?
ਨਹੀਂ ਨਹੀਂ, ਬਿਲਕੁਲ ਨਹੀਂ ਜੀ।
ਕੋਈ ਨਹੀਂ, ਸਾਰਾ ਕੁਝ ਫ੍ਰੀ ਦਿੱਤਾ?
ਹਾਂਜੀ। ਹਾਂਜੀ, ਬਿਲਕੁਲ ਜੀ।
ਦਵਾਈ ਜਿਹੜੀ ਉਹ ਵੀ ਫ੍ਰੀ ਦਿੱਤੀ?
ਹਾਂਜੀ ਹਾਂਜੀ।
ਮੈਂ ਘਰਦਿਆਂ ਨੂੰ ਪਹਿਲਾਂ ਦੱਸਤਾ ਸੀ ਕਿ ਬਾਅਦ ਚ ਦੱਸਿਆ ਜਦੋਂ ਐਨ ਬਿਲਕੁਲ ਆਪਣਾ ਪੂਰਾ ਨਸ਼ੇ ਤੇ ਆ ਗਏ ਸੀਗੇ?
ਨਹੀਂ, ਮੇਰਾ ਸਾਲ ਡੇਢ ਸਾਲ ਬਾਅਦ ਪਤਾ ਲੱਗਿਆ ਜੀ ਘਰੇ।
ਪਤਾ ਉਦੋਂ ਲੱਗਾ, ਪਹਿਲਾਂ ਨਹੀਂ ਦੱਸਿਆ?
ਹਾਂਜੀ।
ਪਹਿਲਾਂ ਚੋਰੀ ਨੇ ਘਰ ਦਾ ਸਮਾਨ ਵੇਚ ਕੁਛ ਨਾ ਕੁਛ ਇਦਾਂ ਕਰਦੇ ਸੀਗੇ?
ਹਾਂਜੀ ਹਾਂਜੀ।
ਹਾਂ, ਕਿੰਨਾ ਸਮਾਨ ਵੇਚਿਆ ਘਰ ਚੋਂ?
ਸਮਾਨ ਫੋਨ ਫਾਨ ਹੀ ਵੇਚੇ ਜੀ।
ਫੋਨ ਵੇਚੇ ਆ।
ਹਾਂਜੀ।
ਤੇ ਫਿਰ ਹੁਣ ਨਸ਼ਾ ਛੱਡਣ ਕਹਿੰਦੇ 20 ਦਿਨ ਹੋ ਗਏ, ਕਿੰਨਾ ਚਿਰ ਦਵਾਈ ਖਾਧੀ ਆ?
ਇੰਨੇ ਦਿਨ ਹੀ ਹੋ ਗਏ, 20-22 ਦਿਨ ਹੀ ਹੋ ਗਏ ਦਵਾਈ ਲੈਂਦੇ।
20-22 ਦਿਨ ਚ ਠੀਕ ਹੋ ਗਏ।
ਹਾਂਜੀ ਹਾਂਜੀ।
ਤੇ ਗਊ ਸੇਵਾ ਕੀਤੀ ਤੇ ਉਸ ਤੋਂ ਬਾਅਦ ਦਵਾਈ ਖਾਧੀ, ਬਿਲਕੁਲ ਠੀਕ ਹੋ ਗਏ। ਕੀ ਕਹਿਣਾ ਚਾਹੁੰਦੇ ਹੋ ਜਦੋਂ ਬਾਬਾ ਜੀ ਇਦਾਂ ਦੇ ਉਪਰਾਲੇ ਕਰਦੇ ਤੁਹਾਡੇ ਵਰਗੇ ਨੌਜਵਾਨ ਨਸ਼ਿਆਂ ਤੋਂ ਰਹਿਤ ਕਰਦੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਨਹੀਂ, ਬਹੁਤ ਵਧੀਆ ਹੈਗਾ ਜੀ, ਵੀ ਜਿਹੜੇ ਨਵੇਂ ਮੁੰਡੇ ਜਾਂ ਨਸ਼ੇ 'ਤੇ ਲੱਗਦੇ ਹੈਗੇ, ਉਹ ਬਿਲਕੁਲ ਨਾ ਲੱਗਣ, ਇਹ ਜ਼ਿੰਦਗੀ ਖਰਾਬ ਹੈ ਜੀ। ਮੈਂ ਨਾਲੀ 'ਚ ਹੀ ਸੀਗਾ ਜੀ ਬਿਲਕੁਲ, ਹੁਣ ਵਧੀਆ ਸੈੱਟ ਹੈ ਜੀ।
ਤੇ ਬਾਬਾ ਜੀ ਬਾਰੇ ਕੀ ਕਹਿਣਾ ਚਾਹੁੰਦੇ ਜਿਨ੍ਹਾਂ ਨੇ ਤੁਹਾਨੂੰ ਮੁਕਤ ਕੀਤਾ, ਤੁਹਾਡੀ ਜ਼ਿੰਦਗੀ ਇੱਕ ਨਵਾਂ ਜਨਮ ਦਿੱਤਾ?
ਬਸ ਰੱਬ ਹੀ ਹੈ ਜੀ ਆਪਣੇ ਵਾਸਤੇ। ਹਾਂਜੀ।
ਤੁਸੀਂ ਕੀ ਕਹਿਣਾ, ਤੁਹਾਡਾ ਬੇਟਾ ਹੈ?
ਬਸ ਜੀ ਸਾਡਾ ਇਹ ਮੇਰਾ ਪੋਤਾ ਜੀ।
ਪੋਤਾ ਹੈ। ਇਹ ਕਦੋਂ ਤੋਂ ਨਸ਼ਾ ਕਰਦਾ ਸੀ, ਤੁਹਾਨੂੰ ਪਤਾ ਲੱਗਾ ਕੁਛ?
ਇਹ ਮੈਨੂੰ ਨਹੀਂ ਪਤਾ ਲੱਗਿਆ, ਮੈਨੂੰ ਤਾਂ ਬਹੁਤ ਟਾਈਮ ਬਾਅਦ ਪਤਾ ਲੱਗਿਆ, ਜਦੋਂ ਘਰੋਂ ਮਤਲਬ ਪੈਸੇ ਲਿਜਾਣ ਲੱਗ ਗਿਆ।
ਹਾਂ, ਕਦੋਂ ਪਤਾ ਲੱਗਾ? ਅੱਛਾ। ਹੂੰ।
ਤਾਂ ਦੁਨੀਆ ਤਾਂ ਬਦਨਾਮ ਕਰਦੀ ਹੁੰਦੀ ਹੈ ਘਰਦਿਆਂ ਨੂੰ, ਘਰ ਦਾ ਕੋਈ ਕਹਿੰਦਾ ਨਹੀਂ ਵੀ ਨਸ਼ਾ ਕਰੋ।
ਅੱਛਾ ਜੀ।
ਅਸੀਂ ਡਾਕਟਰ ਸਾਹਿਬ ਦੀ ਐਡ ਦੇਖ ਕੇ ਫਿਰ ਮੈਨੂੰ ਆਏ ਹੋ ਗਿਆ ਵੀ ਛੇਤੀ ਭੱਜੀਏ ਆਪਾਂ।
ਅੱਛਾ ਜੀ।
ਆਏ ਅਸੀਂ, ਸਾਡਾ ਬਹੁਤ ਸੋਹਣਾ ਜੀ ਖਜ਼ਾਨਾ ਮਿਲ ਗਿਆ ਸਾਨੂੰ ਤਾਂ, ਅਨਮੋਲ ਖਜ਼ਾਨਾ ਇਹ।
ਮਤਲਬ ਘਰ ਦੇ ਵਿੱਚ ਕਾਫੀ ਨੁਕਸਾਨ ਵੀ ਹੋ ਚੁੱਕਾ ਸੀ?
ਬਹੁਤ ਜ਼ਿਆਦਾ ਹੋ ਗਿਆ, ਬਹੁਤ ਜ਼ਿਆਦਾ।
ਘਰ 'ਚ ਲੜਾਈ ਚੱਕਰ ਵੀ ਰਹਿੰਦਾ ਸੀਗਾ?
ਚੱਕਰ ਤਾਂ ਹੁਣ ਆਉਣਾ ਜੀ, ਜਦੋਂ ਨਾ ਦੇਵਾਂਗੇ ਫਿਰ ਮਾਂ ਦੇ ਕੰਨ ਪੱਟਣੇ ਆ।
ਅੱਛਾ ਜੀ।
ਹਾਂ, ਕੋਈ ਚੀਜ਼ ਨਹੀਂ ਛੱਡੀ, ਪਰੇਸ਼ਾਨ ਬਹੁਤ।
ਮਤਲਬ ਤੁਹਾਨੂੰ ਤੰਗ ਪਰੇਸ਼ਾਨ ਵੀ ਕਰਦਾ ਸੀਗਾ? ਕਰਦਾ ਸੀ।
ਇਹਨਾਂ ਨੂੰ ਨਹੀਂ ਕਰਦਾ, ਮੈਨੂੰ ਇਕੱਲੀ ਨੂੰ ਕਰਦਾ, ਕਿਉਂਕਿ ਮੈਂ ਇਹਦੀ ਮੇਰ 'ਚ ਸੀ, ਮੇਰੀ 'ਚ 9 ਕੁ ਦਿਨਾਂ ਦਾ ਲਿਆ ਸੀ, ਬਸ ਇੱਦਾਂ ਹੀ ਪਿਆਰ ਪਿਆਰ 'ਚ ਹੀ ਘੱਟ ਗਈ ਗੱਲ।
ਅੱਛਾ, ਦਾਦੀ ਹੋਣ ਕਰਕੇ। ਅੱਛਾ ਜੀ। ਅੱਛਾ।
ਹੁਣ ਜੀ ਬਹੁਤ ਸੌਖੇ ਆ ਉਦੋਂ ਦੇ, ਅੱਜ ਇੱਕਵਾਂ ਦਿਨ ਆ।
ਜਿਹੜੇ ਤੇ ਦੱਸਦੇ ਦੋਸਤਾਂ ਨਾਲ ਲੱਗਾ ਸੀ ਨਸ਼ਾ?
ਦੋਸਤਾਂ ਨਾਲ ਹੀ ਬਾਹਲੇ ਜਾਣੇ ਰਲ ਜਾਂਦੇ ਆ, 20 20 25 25 ਮੁੰਡੇ ਲੈ ਜਾਂਦੇ ਇਹਨੂੰ ਬਾਹਰ, ਫਿਰ ਘਰੋਂ ਹੀ ਖਰਚਾ ਮੰਗਾਈ ਜਾਂਦੇ ਮੇਰੇ ਕੋਲ।
ਹਾਂ। ਅੱਛਾ। ਘਰ ਨੂੰ ਹੋ ਜਾਂਦੇ। ਤੇ ਜਦੋਂ ਤੁਹਾਨੂੰ ਬਾਬਾ ਜੀ ਦੇ ਪਤਾ ਲੱਗਾ, ਬਾਬਾ ਜੀ ਕੋਲ ਗਏ, ਤੁਸੀਂ ਦੱਸੀ ਆਪਣੇ ਦੁੱਖ, ਤੇ ਉਹਨਾਂ ਨੇ ਕੀ ਕੰਮ ਦੱਸਿਆ ਵੀ ਆਹ ਕੰਮ ਕਰੋ ਤੇ ਤੁਹਾਨੂੰ?
ਹਾਂ, ਬਸ ਤੂੰ ਗਊਸ਼ਾਲਾ ਦੀ ਸੇਵਾ ਕਰੋ, ਪਿੰਨੀਆਂ ਦੱਸਿਆ ਸੀ ਗੁੜ ਪਾ ਕੇ, ਸਾਰਾ ਕੁਛ ਪਾ ਕੇ, ਬਾਕੀ ਸੇਵਾ ਜਿਹੜੀ ਹੁੰਦੀ ਹੈ ਉਹਦੀ ਗਊਆਂ ਦੀ ਸਾਰੀ।
ਹੂੰ ਹੂੰ। ਗਊਆਂ ਦੀ ਹੈ ਨਾ? ਗਊਆਂ ਦੀ ਸੇਵਾ ਕੀਤੀ। ਉਹ ਪੈਸਾ ਕਹਿੰਦੇ ਵੀ ਪੈਸਾ ਤਾਂ ਨਹੀਂ ਕੋਈ ਇੱਦਾਂ?
ਹਾਂ, ਮੋਰਾਂ ਵਾਲੀ ਸੇਵਾ। ਨਾ, ਪੈਸਾ ਕੋਈ ਨਹੀਂ ਲਿਆ ਜੀ ਸਾਥੋਂ, ਨਹੀਂ ਜੀ।
ਪੈਸਾ ਕੋਈ ਨਹੀਂ। ਜਿਹੜੀ ਦਵਾਈ ਉਹ ਵੀ ਸਾਰੀ ਫ੍ਰੀ?
ਦਵਾਈ ਫ੍ਰੀ, ਸਾਰੀ ਫ੍ਰੀ, ਸਾਥੋਂ ਕੁਛ ਨਹੀਂ ਲਿਆ ਨਾ, ਬਸ ਆਹੀ ਹੈ ਜਿਹੜੀ ਸੇਵਾ ਕਰਾਤੀ।
ਫ੍ਰੀ ਦਿੱਤੀ। ਤੇ ਕੁਛ ਨਹੀਂ ਲਿਆ। ਤੇ ਕਿੰਨਾ ਚਿਰ ਤੁਸੀਂ ਦਵਾਈ ਖਾਧੀ ਕਲਾਈ ਬੇਟੇ ਨੂੰ?
ਹਜੇ ਤਾਂ 21 ਦਿਨ ਹੋਏ ਆ, 21 ਦਿਨ ਹੋ ਗਏ, 21 ਦਿਨਾਂ 'ਚ ਸਾਨੂੰ ਪੂਰਾ ਪ੍ਰਤਿਆਵਾ ਮਿਲ ਗਿਆ।
ਹਾਂ ਹਾਂ। ਹੁਣ ਤਾਂ ਨਹੀਂ ਦੋਸਤ ਤੇ ਬੁਲਾਉਂਦੇ?
ਨਾ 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 ਨਾ, ਹੁਣ ਨਹੀਂ ਕੋਈ, ਹੁਣ ਤਾਂ ਅੰਦਰ ਪਿਆ ਰਹਿੰਦਾ, ਨਹੀਂ ਕਿਤੇ ਨਹੀਂ ਜਾਂਦਾ।
ਨਾ, ਹੁਣ ਜਾਂਦਾ ਨਹੀਂ ਕਿਤੇ ਵੀ ਨਾ? ਕੀ ਕਹਿਣਾ ਚਾਹੁੰਦੇ ਹੋ ਬਾਬਾ ਜੀ ਨੇ ਐਡਾ, ਮੈਂ ਤਾਂ ਕਹਿੰਦਾ ਵੀ ਮਤਲਬ
ਬਹੁਤ ਸੰਤਾਂ ਨੇ ਜਿੰਦਾ ਅਨਮੋਲ ਖਜ਼ਾਨਾ ਸਾਨੂੰ ਮਿਲਿਆ, ਕੁੱਲ ਨੂੰ ਮਿਲੇ।
ਹੂੰ
ਜੇ ਕੋਈ ਕਰਦਾ ਨਸ਼ਾ ਉਹ ਵੀ ਹਟੇ, ਦਵਾਈ ਵੱਲ ਨੂੰ ਭੱਜੇ।
ਕਿਉਂਕਿ ਇਕੱਲਾ ਬੱਚਾ ਨਹੀਂ ਨਸ਼ਾ ਕਰਦਾ, ਪਰਿਵਾਰ ਜਿਹੜਾ ਆ ਉਹ ਸਾਰਾ ਉਹ ਦੁਖੀ ਹੋ ਜਾਂਦਾ ਨਾ।
ਪਰਿਵਾਰ ਬਹੁਤ ਜ਼ਿਆਦਾ ਦੁਖੀ ਹੋ ਜਾਂਦਾ।
ਮੌਤ ਜਿਹੜੀ ਹੈ ਇਕੱਲੇ ਨਸ਼ੇੜੀ ਦੀ ਨਹੀਂ ਹੁੰਦੀ, ਪਰਿਵਾਰ ਦੀ ਹੁੰਦੀ ਹੈ।
ਪਰਿਵਾਰ ਦੀ ਸਾਰਾ ਨੂੰ, ਪਰਿਵਾਰ ਨੂੰ ਔਖਾ।
ਇਕੱਲਾ ਲੱਗਦਾ ਵੀ ਨਵੀਂ ਜ਼ਿੰਦਗੀ, ਹਾਂਜੀ, ਲੱਗਦਾ ਵੀ ਅੱਜ ਜ਼ਿੰਦਗੀ ਹੈ ਜਿਹੜੀ ਹੈ ਠੀਕ ਹੋਇਆ ਵੇ,
ਫਿਰ ਚਟਣੀ ਵੀ ਨਹੀਂ ਬਣਦੀ ਘਰੇ ਜੀ। ਅੱਜ ਪੂਰਾ ਸੁਰਗ 'ਚ ਪਹੁੰਚਿਆ ਹੋਇਆ ਇਹ।
ਤੇ ਤੁਹਾਨੂੰ ਵੀ ਖੁਸ਼ੀ, ਪਰਿਵਾਰ ਨੂੰ ਵੀ।
ਸਾਨੂੰ ਤਾਂ ਸਾਰੇ ਟੱਬਰ ਨੂੰ ਜੀ ਅਸੀਂ ਤਾਂ ਧਰ ਧਰ ਭੁੱਲਣ ਲੱਗ ਜਾਂਗੇ। ਜੇ 10 ਦਿਨ ਹੋਰ ਟੱਪ ਗਏ ਫਿਰ ਸਾਨੂੰ ਪੂਰਾ ਹੀ ਯਕੀਨ ਹੀ ਆ ਹੁਣ ਤਾਂ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ ਬੀਂਗ ਮਾਂ?
ਹੁਣ ਅਸੀਂ ਐਂ ਕਹਿ ਰਹੇ ਵੀ ਜਿੰਨੀ ਵੀ ਜਨਤਾ ਆਵੇ ਤਾਂ ਭਲਾ ਹੋ ਜੇ, ਗਊ ਸੇਵਾ ਕਰਨ ਤੇ ਆਪਦੀ ਦਵਾਈ ਖਾਣ। ਇਹ ਜਿਵੇਂ ਇਹ ਠੀਕ ਹੋਇਆ ਉਹ ਵੀ ਠੀਕ ਹੋ ਜਾਣ। ਮਾਵਾਂ ਦੇ ਅੰਦਰਾਂ ਠੰਡੀਆਂ ਹੋ ਜਾਂਦੀਆਂ। ਸਾਡਾ ਦਿਲ ਘਟਦਾ ਸੀ ਬਹੁਤ ਜੀ, ਬਹੁਤ ਰੋ ਰੋ ਟਾਈਮ ਕੱਢਿਆ।
ਤੇ ਬਾਬਾ ਜੀ ਬਾਰੇ ਕੀ ਕਹਿਣਾ ਚਾਹੁੰਦੇ ਹੋ ਵੀ ਇਹਨਾਂ ਦੇ
ਬਾਬਾ ਜੀ ਬਾਰੇ ਇਸ ਤਾਂ ਕੁਛ ਇੰਨਾ ਕਹਿ ਸਕਦੇ ਆ ਜਿੰਨਾ ਕੁਛ ਨਹੀਂ ਕਹਿਣਾ, ਵੀ ਇੰਨਾ ਸਾਨੂੰ ਪਾਸ ਕਰਿਆ, ਸਾਨੂੰ ਤਾਂ ਭਵ ਸਾਗਰ ਤੋਂ ਪਾਰ ਕਰਾਤਾ।
ਦੋ ਕੰਮ ਕੀਤੇ, ਇੱਕ ਤੁਹਾਡੇ ਬੇਟੇ ਦਾ ਨਸ਼ਾ ਛੁਡਾਇਆ, ਇੱਕ ਤੁਹਾਡੇ ਨੂੰ ਗਊ ਮਾਂ ਦੇ ਵਿੱਚ, ਦੋਨੋਂ ਚੀਜ਼ਾਂ ਦਿੱਤੀਆਂ, ਔਰ ਉਹ ਵੀ ਫ੍ਰੀ, ਕੋਈ ਪੈਸਾ ਨਹੀਂ, ਕੋਈ ਕੁਛ ਨਹੀਂ।
ਗਊ ਸੇਵਾ ਲਾਈ ਆ ਬਸ। ਹਾਂ, ਫ੍ਰੀ, ਨਹੀਂ ਕੋਈ ਪੈਸਾ ਨਹੀਂ ਲਿਆ,
ਠੀਕ
ਫ੍ਰੀ ਖਾਤਾ ਚੱਲ ਰਿਹਾ ਜੀ।
ਠੀਕ।
ਬਸ ਇੰਨਾ ਹੀ ਬਹੁਤ ਆ ਸਾਨੂੰ ਜਿਹੜਾ ਨਾ ਪਾਸ ਕਰਤਾ ਪਰਮਾਤਮਾ ਨੇ। ਇਹਦੇ ਵਿੱਚ ਦੀ ਪਰਮਾਤਮਾ ਮਿਲਿਆ ਸਾਨੂੰ। ਮੈਂ ਤਾਂ ਜੀ ਜਿਵੇਂ ਰਾਤ ਨੂੰ ਵੇਖੀ, ਮੈਂ ਸਾਰਾ ਦਿਨ 3 ਦਿਨ ਮੈਂ ਮਗਰ ਫਿਰਦੀ ਰਹੀ, ਫਿਰ ਉਹ ਮੁੰਡੇ ਤੋਂ ਕਢਾਇਆ ਵੀ ਆਹ ਮੈਨੂੰ ਡਾਕਟਰ ਦਾ ਨੰਬਰ ਕੱਢ ਕੇ ਦੇ, ਆਪਾਂ ਚੱਲੀਏ। ਤੇ ਦਿਨ ਨਹੀਂ ਪੈਣ ਦਿੱਤੇ ਅਸੀਂ।
ਆਈ ਕਿੱਥੋਂ ਤੁਸੀਂ?
ਅਸੀਂ ਸੈਣੇ ਤੋਂ।
ਸਹਿਣੇ ਤੋਂ।
ਹਾਂ, ਭਦੌੜ ਸੈਣਾ।
ਪਤਾ, ਠੀਕ।
ਅੱਜ ਦਾ ਸਮਾਂ ਜੀ ਉਹ ਸੌਖੇ ਆ ਜਵਾਕ।
Facebook ਤੋਂ ਐਡ ਦੇਖੀ ਨਾ?
ਹਾਂ ਹਾਂ ਹਾਂ, Facebook ਤਾਂ ਉੱਥੇ ਹੀ।
Facebook Facebook ਤੋਂ ਐਡ ਦੇਖ ਕੇ ਬਾਬਾ ਜੀ ਦਾ ਪਤਾ ਲੱਗਾ ਵੀ ਕੋਈ ਦੇ ਦਵਾਈ ਦਿੰਦੇ ਨੇ,
Facebook ਤੋਂ ਦੇਖੀ। ਹਾਂ ਹਾਂ ਹਾਂ, ਬਾਬਾ ਜੀ ਦਾ ਪਤਾ ਲੱਗਿਆ। ਹਾਂ, ਦਵਾਈ ਦਿੰਦੇ ਆ ਵੀ ਜਾਈਏ ਆਪਾਂ ਵੀ।
ਕਿਉਂਕਿ ਬਹੁਤ ਸਾਰੇ ਤੁਸੀਂ ਦੇਖਦੇ ਹੋ YouTube ਤੇ ਅੱਜ ਕੱਲ੍ਹ ਬਹੁਤ ਚੱਲਦਾ ਜੀ, ਨਾ ਦਿੰਦੇ ਮੈਂ ਦਵਾਈ ਦਿੰਦਾ, ਪੈਸਾ ਵੀ ਬਹੁਤ ਬਟੋਰਦੇ ਨੇ, ਬੱਚਾ ਨਸ਼ਾ ਵੀ ਨਹੀਂ ਛੱਡਦਾ, ਲੇਕਿਨ ਬਾਬਾ ਜੀ ਨੇ ਕੋਈ ਕੁਛ ਨਹੀਂ ਲਿਆ।
ਨਹੀਂ ਨਹੀਂ ਜੀ, ਕੁਛ ਨਹੀਂ ਲਿਆ ਸਾਥੋਂ ਜੀ, ਨਾ ਨਾ ਨਾ, ਕੁਛ ਨਹੀਂ ਲਿਆ।
ਹਾਂ, ਤੇ ਬੱਚਾ ਵੀ ਠੀਕ ਹੈ ਨਾ, ਪਰਿਵਾਰ ਵੀ ਠੀਕ ਹੈ।
ਬੱਚਾ ਵੀ ਠੀਕ ਆ ਸਾਡਾ, ਕੁਛ ਲਿਆ ਵੀ ਨਹੀਂ, ਜੈ ਜੈਕਾਰਾਂ ਹੋ ਰਹੀਆਂ।
ਹਾਂ, ਪਰਿਵਾਰ ਵੀ ਖੁਸ਼।
ਅੱਜ ਪਰਿਵਾਰ ਸਾਡਾ ਬਹੁਤ ਖੁਸ਼ ਆ, ਦਾਦਾ ਇਹਦਾ ਖੁਸ਼ ਆ, ਉਹ ਮਾਂ ਪਿਓ ਖੁਸ਼ ਆ, ਮੈਂ ਖੁਸ਼ ਆ। ਬਾਕੀ ਜਦੋਂ ਖਜ਼ਾਨਾ ਚੱਲਦਾ ਜੀ ਉਹਦੇ ਤਾਂ ਫਿਰ ਔਖ ਹੁੰਦੀ ਹੈ ਨਾ। ਨਹੀਂ ਤਾਂ ਮੈਂ ਇਹਨਾਂ ਤੋਂ ਲੁਕਦੀ ਸੀ, ਨਾ ਫਿਰ ਘਰੋਂ ਲੁਕਦੀ ਸੀ। ਮੈਂ ਉਦੋਂ ਵੀ ਨਸ਼ੇੜੀ ਸੀ ਜਦੋਂ ਮੈਂ ਨਸ਼ੇੜੀ ਨੂੰ ਪੈਸੇ ਦਿੰਦੀ ਸੀ। ਮੈਂ ਤਾਂ ਉਦੋਂ ਵੀ ਦੁਖੀ ਆ ਨਾ।
ਨਹੀਂ, ਪਰਿਵਾਰ ਦੇ ਵਿੱਚ ਹੋਰ ਵੀ ਆਣ ਰਿਸ਼ਤੇਦਾਰ ਵੀ ਤਾਨੇ ਮਾਰਦੇ ਆ ਵੀ ਹਾਂ।
ਮਾਰਦੇ ਆ ਜੀ, ਮਾਰਦੇ ਦੋ ਵਾਰੀ, ਫਿਰ ਹੁਣ ਵਿਆਹ ਛੁੱਟ ਗਿਆ ਦਾ, ਫਿਰ ਕੁਛ ਟੈਨਸ਼ਨ 'ਚ ਫਿਰ ਇਹ ਨਸ਼ੇ ਵਾਲੇ ਤੇ ਰਹਿੰਦੀ ਨਹੀਂ, ਕੋਈ ਜ਼ਰੂਰਤ ਨਹੀਂ ਰਹਿੰਦੀ। ਹੁਣ ਉਹਨਾਂ ਨੂੰ ਤਾਂ ਕਾਸੇ ਦਾ ਨਸ਼ਾ ਹੀ ਨਹੀਂ।
ਸਾਡੀਆਂ ਪਤਾ ਨਹੀਂ ਆਈਆਂ ਜਾਂ ਮਾਵਾਂ ਦੇ ਕਿੰਨੇ ਕੁ ਦੁੱਖ ਨੇ ਜਿਹੜੇ ਦੂਰ ਹੋਏ ਨੇ। ਇਹ ਜਿੰਨੀ ਸਾਰੀ ਅਪਾਰ ਕਿਰਪਾ ਇਹ ਗਊ ਮਾਤਾ ਦੀ ਆ। ਸਾਡੀਆਂ ਮਾਵਾਂ ਦੇ ਜਦੋਂ ਹੰਝੂ ਨੇ ਸਾਤੋਂ ਨਹੀਂ ਦੇਖੇ ਜਾਂਦੇ ਰੋਂਦੀਆਂ ਦੇ, ਜਦੋਂ ਫਿਰ ਇਹ ਖੁਸ਼ ਹੁੰਦੀਆਂ ਨੇ, ਜਿਨ੍ਹਾਂ ਜਦੋਂ ਇਹ ਹੁਣ ਇਹਨਾਂ ਦੇ ਜਿਹੜੇ ਹੰਝੂ ਨੇ ਇਹ ਖੁਸ਼ੀ ਦੇ ਨੇ।
ਖੁਸ਼ੀ ਦੇ
ਪਹਿਲਾਂ ਇਹਨਾਂ ਦੇ ਹੰਝੂ ਬਹੁਤ ਜ਼ਿਆਦੇ ਹੈਗੇ ਤੇ ਨਰਕ ਦੇ ਤੇ ਜੀ, ਅੱਜ ਇਹਨਾਂ ਦੇ ਹੰਝੂ ਨੇ ਜਿਹੜੇ ਉਹ ਖੁਸ਼ੀ ਦੇ ਨੇ।
ਦੁੱਖ ਦੇ ਸੀ ਜੀ।
ਇਹ ਮੈਂ ਕਹਿੰਦਾ ਪਰਮਾਤਮਾ ਸੱਚੇ ਪਾਤਸ਼ਾਹ ਇਹ ਖੁਸ਼ੀ ਹੈ ਜਿਹੜੀ ਹਰੇਕ ਇਨਸਾਨ ਨੂੰ ਪ੍ਰਦਾਨ ਕਰੇ।
ਤੁਹਾਡੇ ਕੋਲ ਆਉਂਦਾ ਤੇ ਕੀ ਤੁਸੀਂ ਉਹਦਾ ਕੀ ਖਰਚਾ ਲੈਂਦੇ ਹੋ ਜਾਂ ਮਤਲਬ ਕਿ ਤੁਹਾਡੀ ਫ੍ਰੀ ਹੈ, ਕੀ ਮਤਲਬ ਵਿਧੀ ਹੈ?
ਬਾਈ ਜੀ, ਜਿਹੜੀ ਤਾਂ ਅਸੀਂ ਦਵਾਈ ਦਿੰਨੇ ਆ, ਅਸੀਂ ਆਪਦੇ ਲਵੋਂ ਦਿੰਨੇ ਆ, ਉਹ ਤਾਂ ਬਿਲਕੁਲ ਫ੍ਰੀ ਦਿੰਨੇ ਆ ਜੀ। ਜਿਹੜੀਆਂ ਭਸਮਾਂ ਜਿਨ੍ਹਾਂ ਨਾਲ ਬਲੱਡ ਚੇਂਜ ਹੁੰਦਾ ਜੀ, ਬ੍ਰੇਨ ਨੂੰ ਤਾਕਤ ਮਿਲਦੀ ਹੈ, ਉਹ ਅਸੀਂ ਭਸਮਾਂ ਲਿਖ ਕੇ ਦਿੰਨੇ ਆ ਜੀ। ਅਗਲਾ ਬਾਜ਼ਾਰ ਚੋਂ ਲੈ ਕੇ ਆਉਂਦਾ, ਅਸੀਂ ਅੱਗ ਤੇ ਮਾਰ ਕੇ ਬਣਾ ਕੇ ਦਿੰਨੇ ਆ। ਪਰ ਜਿਹੜੀ ਅਸੀਂ ਆਪਦੇ ਲਵੋਂ ਦਵਾਈ ਦਿੰਨੇ ਆ, ਉਹ ਬਿਲਕੁਲ ਫ੍ਰੀ ਦਿੰਨੇ ਆ ਜੀ। ਪਰ ਦੇਖੋ ਜੀ, ਜਦੋਂ ਇੱਕ ਬੱਚਾ, ਇੱਕ ਪਰਿਵਾਰ ਦਾ ਬੱਚਾ ਪਰਿਵਾਰ ਦੀ ਸੱਤ ਤਿੱਕ ਵੇਚਣ ਤੱਕ ਵਗ ਜਾਂਦਾ ਹੈ ਜੀ, ਜੇ ਉਹ ਆਪਦਾ ਇਲਾਜ ਕਰਵਾ ਲੈਂਦਾ ਹੈ, ਪਰਿਵਾਰ ਦੇ ਵਿੱਚ ਜਾਂ ਸੰਗੀ ਸਾਥੀ ਜਾਂ ਰਿਸ਼ਤੇਦਾਰ ਉਹਦੇ ਪਰਿਵਾਰ ਦਾ ਇਲਾਜ ਕਰਵਾ ਦਿੰਦੇ ਨੇ, ਐਦੂੰ ਵੱਡਾ ਦੁਨੀਆ ਤੇ ਪੁੰਨ ਕੋਈ ਨਹੀਂ ਹੈਗਾ ਜੀ। ਦੇਖੋ, ਪੁੰਨ ਪਾਪ ਇਸ ਦੁਨੀਆ ਦੇ ਉੱਤੇ ਹੀ ਹੈ ਜੀ। ਤੁਸੀਂ ਜਿਹੋ ਜਿਹਾ ਕਰੋਗੇ, ਉਹੋ ਜਿਹਾ ਭਰੋਗੇ। ਜਦੋਂ ਤੁਸੀਂ ਕਿਸੇ ਇੱਕ ਦੁਖੀ ਪਰਿਵਾਰ ਹੁੰਦਾ ਹੈ, ਉਹ ਤੁਹਾਡੇ ਤੇ 100 ਆਸ ਲਾ ਕੇ ਆਉਂਦਾ ਹੈ ਵੀ ਅਸੀਂ ਫਲਾਣੇ ਥਾਂ ਜਾਵਾਂਗੇ, ਸਾਡੀ ਬੱਚੇ ਦੀ ਜ਼ਿੰਦਗੀ ਨਵੀਂ ਮਿਲੂ। ਆਪਾਂ ਉਲਟਾ ਉਹਦੇ ਉੱਤੋਂ ਰੁਪਈਏ ਲਈਏ ਤਾਂ ਉੱਥੇ ਪਰਮਾਤਮਾ ਦੇਖਦਾ ਜੀ। ਅਸੀਂ ਜਿਹੜੀ ਸੇਵਾ ਕਰਦੇ ਹਾਂ ਜੀ, ਇਹ ਤਨੋਂ ਮਨੋਂ ਦਿਲੋਂ ਕਰਦੇ ਹਾਂ, ਤਾਂ ਹੀ ਪਰਮਾਤਮਾ ਦੇ ਸਹਿਯੋਗ ਨਾਲ ਜਿਹੜੇ ਬੱਚੇ ਨੇ ਜੀ, ਧੜਾ ਧੜ ਠੀਕ ਹੋਈ ਜਾਂਦੇ ਨੇ।
ਲੋਕ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਭਾਜੀ, ਬਾਬਾ ਜੀ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਜਾ ਰਿਹਾ, ਕਿਉਂਕਿ ਸਰਕਾਰਾਂ ਬਹੁਤ ਜ਼ੋਰ ਲਾ ਰਹੀਆਂ, ਬਹੁਤ ਸੰਸਥਾਵਾਂ ਲੋਕ ਅੱਜ ਕੱਲ੍ਹ ਦੁਕਾਨਾਂ ਖੋਲ੍ਹ ਲਈਆਂ, ਪਰ ਇਹਨਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਫ੍ਰੀ ਦੇਣਾ ਔਰ ਨਸ਼ਾ ਛੁਡਾਉਣਾ, ਉਹਦੇ ਨਾਲ ਗਊ ਸੇਵਾ ਜਿਹੜੀ ਆ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਅਸੀਂ ਤਾਂ ਆਪ ਜੀ ਬਹੁਤ ਉੱਧਰੋਂ ਮਾਨਸਾ ਜ਼ਿਲ੍ਹੇ ਦੇ ਹਾਂ ਜੀ। ਅਸੀਂ ਬਹੁਤ ਕਿੰਨਾਂ ਦੇ ਲੜਕਿਆਂ ਨੂੰ ਲਿਆ ਕੇ ਇੱਥੇ ਨਸ਼ਾ ਛੁਡਾ ਚੁੱਕੇ ਹਾਂ ਜੀ। ਸਾਰੇ ਵਧੀਆ ਠੀਕ ਠਾਕ ਨੇ ਜੀ। ਕੋਈ ਕਿੰਨਾਂ ਦੇ ਉਹਨਾਂ ਨੂੰ ਤੰਗੀ ਨਹੀਂ, ਪੇਸ਼ੀ ਨਹੀਂ ਆਉਂਦੀ। ਨਸ਼ਾ ਵਧੀਆ ਛੱਡ ਕੇ ਵਧੀਆ ਆਪਦੀ ਜ਼ਿੰਦਗੀ ਜਿਉਂ ਰਹੇ ਨੇ ਜੀ ਉਹ।
ਗੱਲ ਕਰੀਏ ਤਾਂ ਕਿੰਨੇ ਪੇਸ਼ੈਂਟ, ਕਿੰਨੇ ਨੌਜਵਾਨ ਆਉਂਦੇ ਨੇ? ਬਹੁਤ ਸਾਰੇ ਨੌਜਵਾਨ ਵੀ ਆਉਂਦੇ ਨੇ ਜਾਂ ਵੱਡੀ ਉਮਰ ਦੇ ਵਿੱਚ ਲੋਕ ਵੀ ਜਿਹੜੇ ਵਾਪਸ ਤੁਹਾਡੇ ਕੋਲ ਆਉਂਦੇ ਨੇ?
ਸਾਡੇ ਨਾਲ ਸਰਦਾਰ ਸਾਹਿਬ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਹੁਤ ਜ਼ਿਆਦਾ ਸੰਗਤ ਆਉਂਦੀ ਹੈ। ਜਿਹੜਾ ਸਾਡੇ ਕੁਛ ਦਿਨ ਕੱਲੀਆਂ ਕੁੜੀਆਂ ਵਾਸਤੇ ਰੱਖੇ ਵੇ ਹੈ, ਬੱਚਿਆਂ 'ਚੋਂ ਗਲਤੀਆਂ ਹੋ ਜਾਂਦੀਆਂ ਨੇ, ਪਰ ਜਿਹੜੇ ਵੀ ਸੱਜਣ ਸਾਡੇ ਲਵੇ ਆਉਂਦੇ ਨੇ, ਉਹ ਰਾਜੀ ਹੋ ਕੇ ਜਾਂਦੇ ਨੇ ਜੀ। ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੁੰਦੀ ਹੈ ਸੱਚੇ ਪਾਤਸ਼ਾਹ ਦੀ।
ਮਤਲਬ ਬਹੁਤ ਵੱਡਾ ਉਪਰਾਲਾ ਜਿਹੜਾ, ਕਿਉਂਕਿ ਬੱਚਿਆਂ ਨੂੰ ਉਹਨਾਂ ਦੀ ਲਾਈਫ ਜੀਣੀ, ਕਿਉਂਕਿ
ਜਦੋਂ ਸਾਡੇ ਲਵੇ ਆਉਣਾ ਹੈ ਜੀ, ਪਹਿਲਾਂ ਸਾਡਾ ਨੰਬਰ ਤੇ ਕਾਲ ਕਰਕੇ ਆਉਣਾ ਹੈ। ਨੰਬਰ ਤੇ ਕਾਲ ਕਰੇ ਤੋਂ ਬਿਨਾਂ ਨਹੀਂ ਆਉਣਾ, ਕਿਉਂਕਿ ਜਿਹੜੀ ਅਸੀਂ ਦਵਾਈ ਦਿੰਦੇ ਹਾਂ, ਸਵੇਰੇ 8 ਵਜੇ ਤੋਂ ਲੈ ਕੇ 2 ਵਜੇ ਤੱਕ ਹੁਣ ਦਿੰਦੇ ਹਾਂ। ਸਾਡਾ ਮੋਬਾਈਲ ਨੰਬਰ 90418 69655 ਹੈ ਜੀ। ਸਾਡਾ ਮਿਲਣ ਦਾ ਸਮਾਂ ਦਿਓਲ ਮੈਰਿਜ ਪੈਲਸ, ਪਿੰਡ ਕੱਟੂ ਵਾਲੀਆਂ। ਕੋਈ ਵੀ ਬੱਚਾ ਇਹ ਨਾ ਸੋਚੇ ਵੀ ਮੇਰੇ ਲਵੇ ਪੈਸਾ ਨਹੀਂ ਹੈਗਾ ਤਾਂ ਮੈਂ ਇਲਾਜ ਕਰਵਾਵਾਂ ਕਿੱਥੇ। ਉਰੇ ਗਊ ਮਾਤਾ ਦੇ ਇਹੋ ਜਿਹਾ ਆਸ਼ੀਰਵਾਦ ਹੈ, ਜਿਹੜਾ ਇਨਸਾਨ ਕੇਰਾਂ ਸਰਧਾ ਨਾਲ ਆ ਜੇ, ਉਹ ਬਿਲਕੁਲ ਠੀਕ ਹੋਊਗਾ ਜੀ। ਕਿਸੇ ਵੀ ਦੇਸ਼ ਦੇ ਵਿੱਚ ਬੱਚਾ ਬੈਠਾ, Canada, America, England, France, Australia, German, ਚਾਹੇ ਅਰਬ ਮੁਲਕ ਨੇ, ਚਾਹੇ ਯੂਰਪ ਨੇ, ਜਾਂ ਬਾਹਰਲੀਆਂ ਸਟੇਟਾਂ ਹੋ ਗਈਆਂ ਜੀ, ਤਾਂ ਅਸੀਂ ਬਾਈ ਜੀ ਆਲੇ ਨੇ ਐਡਰੈਸ ਸੈਂਡ ਕਰਨਾ। ਐਡਰੈਸ ਸੈਂਡ ਕਰਕੇ ਸਵੇਰੇ 4 ਵਜੇ ਅਰਦਾਸ ਬੇਨਤੀ ਕਰਵਾਉਣੀ ਹੈ। ਗੁਰੂ ਮਹਾਰਾਜ ਦੀ ਕਿਰਪਾ ਹੋ ਜਾਂਦੀ ਹੈ ਸੱਚੇ ਪਾਤਸ਼ਾਹ ਦੀ ਜੀ।
ਕੋਰੀਅਰ ਦਾ ਬੰਦੋਬਸਤ ਹੈ?
ਬਿਲਕੁਲ, ਹਾਂਜੀ ਹਾਂ, ਆਲੇ ਦੇ ਘਰੇ ਦਵਾਈ ਪਹੁੰਚਾ ਦਿੰਦੇ ਆ ਜੀ।